ਕਿ ਸਾਡੇ ਬੱਚਿਆਂ ਦੀ ਪਸੰਦ ਆ ਤੇ ਬੱਚਿਆਂ ਦਾ ਕਰਕੇ ਸਾਨੂੰ ਵੀ ਉਹਨਾਂ ਦੇ ਨਾਲ ਚੱਲਣਾ ਪੈਂਦਾ।
ਤੇ ਇੱਥੇ ਆਣ ਕੇ ਸਾਰਾ ਕੁਝ ਤੁਹਾਨੂੰ ਇੱਕੇ ਜਗ੍ਹਾ ਮਿਲ ਜਾਣਾ, ਤੁਹਾਡਾ ਟਾਈਮ ਬਚ ਜਾਣਾ, ਚੀਜ਼ ਵਧੀਆ ਹਰ।
ਬਹੁਤ ਵਧੀਆ ਐਕਸਪੀਰੀਅੰਸ ਹੈ ਜੀ।
ਕਦੋਂ ਕਦੇ ਆ ਰਹੇ ਹੋ?
ਜਦੋਂ ਵੀ ਆਉਂਦੇ ਆ।
ਜੀ।
ਸ਼ੂਜ਼ ਤਾਂ ਕੋਟ ਪੈਂਟ ਇੱਥੋਂ ਲੈ ਕੇ ਜਾਂਦੇ।
ਸਾਰਿਆਂ ਲਈ ਜੌਬ ਮੈਂ ਕਹਿੰਦਾ ਕਸਟਮਰ ਰਿਕਮੈਂਡ ਕਰਦਾ, ਸਾਰੇ ਆਉਣ।
ਬੜਾ ਵਧੀਆ, ਜਿੱਦਣ ਕਿਹਾ ਸਾਨੂੰ ਉਦੋਂ ਕੱਪੜੇ ਮਿਲ ਗਏ।
ਤੇ ਬੜਾ ਗੁੱਡ ਐਕਸਪੀਰੀਅੰਸ ਇਹਨਾਂ ਦਾ, ਵਧੀਆ ਕੁਆਲਿਟੀ ਇਹਨਾਂ ਦੀ, ਸਾਰਾ ਕੁਝ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਇਸ ਟਾਈਮ ਆਪਾਂ ਖਾਲਸਾ ਕਾਲਜ ਦੇ ਬਿਲਕੁਲ ਆਪੋਜ਼ਿਟ ਖੜੇ ਹਾਂ ਆਪਾਂ ਸ਼ੋਰੂਮ ਦੇ ਉੱਤੇ, VERVE ਬੀਸਪੋਕ tailoring. ਸੋ ਜੇਕਰ ਤੁਸੀਂ ਵਿਆਹ ਸ਼ਾਦੀ ਦਾ ਸੋਚ ਰਹੇ ਹੋ ਜਾਂ ਵੈਸੇ ਲੀੜੇ ਕੱਪੜੇ ਬਣਾਉਣ ਦਾ ਸੋਚ ਰਹੇ ਹੋ, ਤੇ ਇਸ ਜਗ੍ਹਾ ਤੋਂ ਬੈਸਟ ਤੁਹਾਨੂੰ ਹੋਰ ਕੋਈ ਜਗ੍ਹਾ ਨਹੀਂ ਮਿਲ ਸਕਦੀ। ਉਹਦੇ ਪਿੱਛੇ ਬੜੀ ਸਾਰੇ ਰੀਜ਼ਨ ਨੇ, ਉਹ ਵੀ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਓ ਗੱਲਬਾਤ ਕਰਦੇ ਹਾਂ ਆਪਾਂ ਅਮਿਤ ਜੀ ਦੇ ਨਾਲ। ਅਮਿਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਬਹੁਤ ਵਧੀਆ।
ਠੀਕ ਠਾਕ?
ਠੀਕ ਠਾਕ।
ਕਿੱਦਾਂ ਚੱਲ ਰਿਹਾ ਸੀਜ਼ਨ?
ਕੰਮ ਬਹੁਤ ਵਧੀਆ ਜੀ, ਬਹੁਤ ਵਧੀਆ ਸੀਜ਼ਨ ਸਟਾਰਟ ਹੋਇਆ ਹੈ।
ਠੀਕ ਹੈ। ਅੱਛਾ, ਸਾਡੇ ਵੇਖਣ ਵਾਲਿਆਂ ਨੂੰ ਦੱਸੋ ਕੀ ਸਪੈਸ਼ਲਟੀ ਕੀ ਹੈ ਆਪਣੀ?
ਸਾਡੇ ਕੋਲ ਵਿਆਹ ਸ਼ਾਦੀਆਂ ਦੇ ਰਿਲੇਟਡ ਇੱਥੇ ਸੂਟਸ ਸਾਰੇ 3 ਪੀਸ ਜਾਂ 2 ਪੀਸ, ਸ਼ੇਰਵਾਨੀਆਂ, ਆਪਾਂ ਸਾਰਾ ਕੁਝ ਸਟਿਚ ਕਰਦੇ ਆ। ਵਿੱਚ ਹੀ ਕੁੜਤੇ ਪਜਾਮੇ ਵੀ, ਹੋਰ ਸਾਰਾ ਕੁਝ, ਜੈਕਟ, ਸਾਰਾ ਕੁਝ ਆਪਣੇ ਕੋਲ ਇੱਥੇ ਇਨ ਹਾਊਸ ਹੀ ਆਪਣਾ ਫੈਬਰਿਕ, ਆਪਣੀ ਸਟਿਚਿੰਗ ਦੇ ਨਾਲ ਆਪਾਂ ਸਾਰਾ ਵਧੀਆ ਤੋਂ ਵਧੀਆ ਬਣਾ ਕੇ ਚੀਜ਼ ਕਸਟਮਰ ਨੂੰ ਦੇਈਦੀ।
ਸੋ ਜੇ ਕਿਸੇ ਨੇ ਸੋਚਿਆ ਵੀ ਮੈਂ ਕੋਈ ਲੀੜਾ ਕੱਪੜਾ ਬਣਾਉਣਾ ਵਾ ਵਿਆਹ ਸ਼ਾਦੀ ਲਈ ਜਾਂ ਵੈਸੇ, ਤੇ ਉਹਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ ਹੈ, ਮਤਲਬ ਕੱਪੜਾ ਵੀ ਇੱਥੋਂ ਹੀ ਤੇ ਸਵਾਈ ਵੀ ਇੱਥੇ ਹੀ ਤੇ ਸਾਰਾ ਕੁਝ।
ਸਾਰਾ ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਫਰੇਮ ਬੰਦਾ ਲੈ ਕੇ ਚੱਲੇ, ਜੇ ਕਿਸੇ ਨੇ ਵਿਆਹ ਸ਼ਾਦੀ ਦਾ ਮੰਨ ਲਓ ਸੋਚ ਲਿਆ, ਤੇ ਕਿੰਨਾ ਕੁ ਚਿਰ ਪਹਿਲਾਂ ਤੁਹਾਨੂੰ ਦੱਸਿਓ?
ਇੱਕ ਹਫ਼ਤੇ ਦਾ ਟਾਈਮ ਆਪਾਂ ਲੈ ਕੇ ਚੱਲਦੇ ਹਾਂ ਕਸਟਮਰਸ ਨੂੰ, ਪਰ ਜੇ ਕੋਈ ਕਿਸੇ ਕਸਟਮਰ ਨੂੰ ਬਹੁਤ ਐਮਰਜੈਂਸੀ ਹੈ, ਉਹ ਆਪਾਂ ਉਹਨਾਂ ਦਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਵੀ ਚੀਜ਼ ਹਰ ਕੋਈ ਰੈਡੀ ਕਰਕੇ ਦੇ ਦੇਈਦੀ ਹੈ।
ਤੇ ਮੈਂ ਸੁਣਿਆ ਤੁਹਾਡੀ ਇਹ ਵੀ ਸਪੈਸ਼ਲਟੀ ਆ ਵੀ ਇੰਨੀ ਛੇਤੀ ਨਹੀਂ ਕੋਈ ਬਣਾ ਕੇ ਦਿੰਦਾ ਜਿੰਨੀ ਛੇਤੀ ਤੁਸੀਂ ਬਣਾ ਦਿੰਦੇ ਹੋ।
ਹਾਂ, ਸਾਡੇ ਕੋਲ ਅੱਜ ਕੋਈ ਕਸਟਮਰ ਆਇਆ ਤਾਂ ਉਹਨੂੰ ਆਪਾਂ ਅੱਜ ਵੀ ਸੂਟ ਬਣਾ ਕੇ ਦੇ ਸਕਦੇ ਹਾਂ।
ਵਾਹ ਜੀ। ਤੇ ਉਹਦੇ ਫਿਰ ਵੱਧ ਪੈਸੇ ਲੱਗਦੇ ਆ?
ਨਹੀਂ, ਸੇਮ ਪੈਸਿਆਂ ਦੇ ਵਿੱਚ ਹਰ ਚੀਜ਼।
ਅੱਛਾ, ਪੈਸੇ ਸੇਮ ਹੀ?
ਹਾਂਜੀ।
ਤੇ ਇਦਾਂ ਤੇ ਫਿਰ ਹਰ ਕੋਈ ਕਹੂਗਾ ਵੀ ਮੈਨੂੰ ਅੱਜ ਹੀ ਬਣਾ ਕੇ ਦਿਓ।
ਹਰ ਕਸਟਮਰ ਦਾ ਆਪਣੇ ਤੇ ਡਿਪੈਂਡ ਕਰਦਾ। ਜਿਸ ਤਰ੍ਹਾਂ ਕੋਈ NRI, ਜਿਸ ਤਰ੍ਹਾਂ ਲੋਕ ਨੇ, ਉਹ ਬਾਹਰੋਂ ਆ ਰਹੇ ਆ, ਅੱਜ ਹੀ ਏਅਰਪੋਰਟ ਤੇ ਉਤਰਦੇ ਸਿੱਧਾ ਇੱਥੇ ਆ ਜਾਂਦੇ ਆ ਸਾਡੇ ਕੋਲ ਤੇ ਸਾਨੂੰ ਕੱਲ੍ਹ ਜਾਂ ਪਰਸੋਂ ਤੱਕ ਸੂਟ ਚਾਹੀਦਾ ਤੇ ਆਪਾਂ ਸਾਰਾ ਉਹ ਰੈਡੀ ਕਰਕੇ ਜਾਈਦਾ। ਸਾਨੂੰ ਉਹਦੇ ਵਾਸਤੇ ਭਾਵੇਂ ਦਿਨ ਲੱਗ ਜਾਏ, ਭਾਵੇਂ ਸਾਰੀ ਇੱਕ ਰਾਤ ਇੱਥੇ ਲਾਉਣੀ ਹੋਵੇ। ਪਰ ਇਹ ਬਾਕੀ ਆਪਾਂ ਕਸਟਮਰ ਦਾ ਜੋ ਵੀ ਕਿਸੇ ਨਾਲ ਸਾਡੀ ਕਮਿਟਮੈਂਟ ਹੋਈ ਹੈ, ਉਹ ਪੂਰੀ ਕਰਕੇ ਜਾਣੀ।
ਤੇ ਆਪਣੇ ਜਿਹੜੇ ਮਾਸਟਰ ਨੇ, ਉਹ ਸਾਰੇ ਜਿਹੜੇ ਸੀਨ ਵਾਲੇ ਆ, ਟੇਲਰ, ਉਹ ਇਨ ਹਾਊਸ ਸਾਰੇ?
ਸਾਰਾ ਇਨ ਹਾਊਸ ਹੀ ਹੈ। ਸਾਡੇ ਕੋਲ ਉੱਪਰ ਹੀ ਸਾਡੇ ਮਾਸਟਰ ਨੇ, ਜਿਹੜੇ ਤਿੰਨ ਮਾਸਟਰ ਨੇ ਇੱਥੇ, ਸੂਟਸ ਦੇ ਵੱਖਰੇ ਆ, ਕੁੜਤੇ ਪਜਾਮਿਆਂ ਦੇ ਵੱਖਰੇ ਆ। ਇੱਥੇ ਸਾਰੇ ਦਿਨ ਰਾਤ ਕੰਮ ਕਰਕੇ ਤੇ ਉੱਥੇ ਟੇਲਰ ਬੈਠਦੇ ਆ ਸਾਰੇ ਆਪਣੇ, ਜਿਹੜੇ ਚੀਜ਼ ਬਣਾ ਕੇ ਜਿਹਨਾਂ ਨੂੰ ਤਿਆਰ ਕਰਕੇ ਦੇਣੀ ਆ ਸਾਨੂੰ ਰਾਤ।
ਵਾਹ ਜੀ ਵਾਹ। ਤੇ ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ?
ਮੈਨੂੰ 10 ਸਾਲ ਹੋ ਗਏ। 2014 ਦੇ ਵਿੱਚ ਮੈਂ ਸ਼ੁਰੂ ਕੀਤਾ ਸੀ ਜੀ ਇਹ ਕੰਮ।
ਵਾਹ, ਸ਼ੁਰੂ ਤੋਂ ਇੱਥੇ ਹੀ?
ਸ਼ੁਰੂ ਤੋਂ ਇੱਥੇ ਹੀ, ਖਾਲਸਾ ਕਾਲਜ ਦੇ ਬਿਲਕੁਲ ਆਪੋਜ਼ਿਟ ਆਪਣਾ ਸ਼ੋਰੂਮ।
ਇਹ ਫਿਰ ਖਾਲਸਾ ਕਾਲਜ ਦਾ ਫਾਇਦਾ ਵੀ ਹੁੰਦਾ ਕਿਉਂਕਿ ਸਟੂਡੈਂਟ ਕਾਫੀ ਆਉਂਦਾ ਸਾਰੇ।
ਹਾਂਜੀ, ਕਾਫੀ ਕਾਫੀ ਯੂਥ ਸਾਰਾ ਸਾਡੇ ਨਾਲ ਜੁੜਿਆ ਹੋਇਆ, ਕਾਲਜ ਵੀ ਹੈ ਤੇ ਨਾਲ ਹੀ ਅੱਗੇ ਉਹਦੇ ਯੂਨੀਵਰਸਿਟੀ ਹੈ, ਦੋਵਾਂ ਦਾ।
ਨਾਲ ਹੀ ਅੱਗੇ ਯੂਨੀਵਰਸਿਟੀ ਹੈ।
ਹਾਂਜੀ, ਦੋਵਾਂ ਦਾ ਬਹੁਤ ਫਾਇਦਾ ਮਿਲਦਾ।
ਠੀਕ ਹੈ, ਤੇ ਵੇਖੀਏ ਕੁਝ ਫਿਰ ਵਿਖਾਓ। ਹਾਂ, ਜੇ ਮੰਨ ਲਓ ਆਪਾਂ ਆ ਕੈਮਰੇ ਵਾਲਾ ਮੁੰਡਾ ਹੀ ਅੱਜ ਵਿਆਹੁਣਾ ਹੋਵੇ ਤੇ ਕੀ ਵਿਖਾਓਗੇ?
ਠੀਕ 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 ਹੈ ਜੀ। ਆਪਾਂ ਸ਼ੇਰਵਾਨੀ ਤੋਂ ਜਿਸ ਤਰ੍ਹਾਂ ਸਟਾਰਟ ਕਰਦੇ ਹਾਂ, ਮੈਂ ਤੁਹਾਨੂੰ ਸੈਂਪਲ ਜਿਸ ਤਰ੍ਹਾਂ ਸ਼ੇਰਵਾਨੀ ਦਾ ਇੱਕ ਦਿਖਾ ਦਿੰਦਾ।
ਹਾਂਜੀ ਹਾਂਜੀ, ਸ਼ੇਰਵਾਨੀ ਇਹ ਆ ਜਿਹੜੀ ਲੱਗੀ ਹੈ ਉਹ ਵੇਖ ਲੈਂਦੇ।
ਹਾਂਜੀ, ਇਹ ਜਿਸ ਤਰ੍ਹਾਂ ਦੇਖੋ ਜੀ ਇਹਦੀ।
ਤੇ ਇਹ ਮਤਲਬ ਇਹ ਬਣ ਜਾਂਦੀ ਜਿੱਦਾਂ ਤੁਸੀਂ ਇੱਕ ਦਿਨ ਚ ਕਹਿ ਰਹੇ ਹੋ?
ਹਾਂਜੀ, ਹਾਂ, ਇਹ ਵਾਲੀ ਆਪਾਂ ਇੱਕ ਜਾਂ ਦੋ ਦਿਨਾਂ 'ਚ ਬਣਾ ਕੇ ਦੇ ਸਕਦੇ ਹਾਂ।
ਅੱਛਾ,
ਬਾਕੀ ਜਿਹਦੇ ਉੱਤੇ ਜਿਸ ਤਰ੍ਹਾਂ ਕਢਾਈ ਵਗੈਰਾ ਹੋਣੀ ਹੈ, ਉਹਨੂੰ ਆਪਾਂ 2-4 ਦਿਨ ਦਾ ਟਾਈਮ ਲੈ ਸਕਦੇ ਹਾਂ।
ਇਹ ਹੁਣ ਉੱਤੇ ਕਢਾਈ ਹੋਈ ਹੈ ਕਿ ਇਹ ਕੱਪੜਾ ਹੈ?
ਇਹ ਸਾਰਾ ਕੱਪੜੇ ਦੇ ਉੱਤੇ ਹੀ ਕਢਾਈ ਆਪਣੀ ਹੋਈ ਪਈ ਹੈ ਵੈਸੇ ਹੀ, ਤੇ ਇਹ ਆਪਾਂ 2 ਦਿਨਾਂ ਦੇ ਵਿੱਚ ਵਿੱਚ ਵੀ ਤਿਆਰ ਕਰਾ ਕੇ ਦੇ ਸਕਦੇ ਹਾਂ।
ਓਕੇ,
ਜਿੱਤੇ ਐਕਸਟਰਾ ਕਢਾਈ ਵਗੈਰਾ ਕਰਾਣੀ ਹੈ, ਉਹਨੂੰ ਥੋੜੇ ਦਿਨ, ਇੱਕ ਜਾਂ 2 ਦਿਨ ਐਕਸਟਰਾ ਲੱਗ ਸਕਦੇ ਆ।
ਹਾਂਜੀ। ਤੇ ਅੱਛਾ, ਜੇ ਇਹ ਜਿਹੜੇ ਤੁਸੀਂ ਇਹ ਪਾਏ ਨੇ ਬੁੱਤਾਂ ਦੇ ਉੱਤੇ, ਇਹ ਬਾਕੀ ਵੀ ਸੂਟ ਨੇ ਸਾਰੇ, ਤੇ ਇਹ ਵੀ ਬੰਦਾ ਲੈ ਸਕਦਾ ਜਾਂ ਇਹ ਸਿਰਫ ਵਿਖਾਉਣ ਦੇ ਲਈ ਨੇ?
ਹਾਂ, ਇਹ ਵੀ ਜੇ ਕਿਸੇ ਨੂੰ ਰੈਡੀ ਆ ਜਾਏ ਤੇ ਆਪਾਂ ਇਹ ਵੀ ਰੈਡੀ ਵੀ ਦੇ ਸਕਦੇ ਹਾਂ।
ਅੱਛਾ, ਜੇ ਫਿੱਟ ਆ ਜੇ ਤੇ ਭਾਵੇਂ ਇਹੋ ਹੀ ਲੈ ਜਾਓ।
ਹਾਂ, ਬਾਕੀ ਸੇਮ ਐਸੇ ਨਾਲ ਦੇ ਫੈਬਰਿਕ ਵੀ ਆਪਣੇ ਕੋਲ ਅਵੇਲੇਬਲ ਹੁੰਦੇ, ਜਿਹੜਾ ਕਿਸੇ ਦੇ ਸਾਈਜ਼ ਦਾ ਬਣਾਉਣਾ, ਸੇਮ ਡੇ ਆਪਾਂ ਚੀਜ਼ ਉਹ ਵੀ ਬਣਾ ਕੇ ਦੇ ਦਿੰਦੇ। ਹਾਂਜੀ,
ਓਕੇ, ਵਾਹ, ਗੁੱਡ ਹੈ ਜੀ। ਤੇ ਕੀ ਆਪਣੇ ਜਿਹੜੀ ਇਹਨੇ ਮੰਨ ਲਓ ਮਾਲਾ ਪਾਈ ਆ ਜਾਂ ਟਾਈਆਂ ਜਾਂ ਹੋਰ ਸਕਾਫ ਕਿੰਨਾ ਕੁਝ ਹੁੰਦਾ, ਉਹ ਵੀ ਸਾਰਾ ਕੁਝ ਹੀ?
ਸਾਰਾ ਕੁਝ ਹੀ ਮਿਲ ਜਾਂਦਾ।
ਮੈਂ ਪਹਿਲੀ ਵਾਰ ਬੇਟਾ ਇਹਨਾਂ ਕੋਲ ਕਾਫੀ, ਉਹ ਕੈਨੇਡਾ ਚਲੇ ਗਿਆ, ਉਹ ਬਣਾਉਂਦਾ ਜ਼ਿਆਦਾ।
ਅੱਛਾ, ਬੇਟੇ ਨੇ ਭੇਜਿਆ, ਠੀਕ ਹੈ, ਸੋਹਣਾ ਲੱਗ ਰਿਹਾ ਹੋਇਆ ਤਾਂ ਸੋਹਣਾ।
ਹਾਂ,
ਅੱਛਾ
ਤਾਂ ਹੀ ਤੁਹਾਨੂੰ ਇੱਥੇ ਭੇਜਿਆ ਜੀ।
ਕਿ ਸਾਡੇ ਬੱਚਿਆਂ ਦੀ ਪਸੰਦ ਆ ਤੇ ਬੱਚਿਆਂ ਦਾ ਕਰਕੇ ਸਾਨੂੰ ਵੀ ਉਹਨਾਂ ਦੇ ਨਾਲ ਚੱਲਣਾ ਪੈਂਦਾ ਹਨਾ।
ਬੱਚਿਆਂ ਨੇ ਹੀ ਭੇਜਿਆ,
ਜੀ
ਇਹ ਗੱਲ ਆ ਕਿ ਸਾਡੇ ਬੱਚੇ ਆਉਂਦੇ ਆ ਇੱਥੇ, ਸਾਡਾ ਤਾਂ ਭਣੇਵਾਂ ਵੀ ਇੱਥੋਂ ਪਿਛਲੀ ਵਾਰ USA ਤੋਂ ਆਇਆ ਸੀਗਾ, ਉਹ ਵੀ
ਜੀ,
ਇਹਦਾ ਜਿਹੜੀ ਮੈਰਿਜ ਉਹ USA ਤੋਂ ਆਇਆ ਵਾ, ਨਿਊਯਾਰਕ ਤੋਂ।
ਸਟਿਚ ਕਰਵਾ ਕੇ ਖੜਿਆ ਉਹਨਾਂ ਨੇ ਹਨਾ।
ਬੱਚਿਆਂ ਨੇ।
ਓਕੇ।
ਤੇ ਹੁਣ ਬੱਚੇ,
ਅੱਛਾ, ਉਹ ਵੀ ਕਾ ਕੇ ਇੱਥੋਂ ਹੀ।
ਹਾਂ।
ਹਾਂਜੀ, ਅਸੀਂ ਦੀਪ ਕੋਲ ਕਰਦੇ ਸੀ ਪਹਿਲਾਂ ਸਟਿਚਿੰਗ ਇਹਨਾਂ ਕੋਲ ਕਰਵਾਉਂਦੇ, ਪਰ ਬੱਚੇ ਕਹਿੰਦੇ ਕਿ ਉਹਨਾਂ ਕੋਲ ਹੀ ਜਾਣਾ।
ਜੀ ਜੀ,
ਹੁਣ ਬੱਚਿਆਂ ਨੇ ਰეკਮੈਂਡ ਕੀਤਾ ਕਿ ਇੱਥੇ ਆਓ।
ਵਾਹ
ਹਾਂ,
ਲੱਗ
ਉਹਦੇ 'ਚ ਟਾਈਮਿੰਗ ਬਚਦੀ ਆ ਭਾਜੀ, ਹਰ ਇੱਕ ਬੰਦੇ ਕੋਲ ਟਾਈਮ ਓਨਾ ਕੁ ਹੁੰਦਾ। ਅੱਜ ਕੱਲ੍ਹ ਤੁਹਾਨੂੰ ਪਤਾ ਲਾਈਫ ਬਿਜੀ ਆ, ਅਤੇ ਇੱਥੇ ਆਣ ਕੇ ਸਾਰਾ ਕੁਛ ਤੁਹਾਨੂੰ ਇੱਕੇ ਜਗ੍ਹਾ ਮਿਲ ਜਾਣਾ, ਤੁਹਾਡਾ ਟਾਈਮ ਬਚ ਜਾਣਾ, ਚੀਜ਼ ਵਧੀਆ ਹਰ ਕੋਈ, ਅਤੇ ਕੋਸਟ ਦੇ ਹਿਸਾਬ ਨਾਲ ਵੀ ਤੁਹਾਡੇ ਅਕੋਰਡਿੰਗ ਸਾਰਾ ਕੁਛ ਸਹੀ ਹੋ ਜਾਂਦਾ ਜੀ।
ਜੀ। ਤੇ ਉੱਥੇ ਸਪੇਨ 'ਚ ਤੇ ਨਹੀਂ ਇਦਾਂ ਦਾ ਕੁਝ ਹੋਣਾ?
ਨਹੀਂ, ਸਪੇਨ 'ਚ ਰੈਡੀਮੇਡ ਹੀ ਜੋ ਕੁਛ ਤੁਹਾਨੂੰ ਉੱਥੋਂ ਮਿਲਦਾ, ਸਟਿਚਿੰਗ ਨਹੀਂ ਹੁੰਦੀ।
ਤੇ
ਸੈਟੀਸਫਾਈਡ ਆ ਬੰਦਾ ਇੱਥੇ ਸ਼ਾਪਿੰਗ ਕਰਕੇ।
ਅੱਛਾ, ਬੀਬੀਆਂ ਦੇ ਹੁਣ ਤੁਸੀਂ ਵਿਆਹ ਸ਼ਾਦੀ ਦੀ ਸ਼ਾਪਿੰਗ ਕਰ ਰਹੇ ਹੋ, ਬੀਬੀਆਂ ਦੇ ਕੱਪੜੇ ਵਗੈਰਾ ਬਣਾਉਣੇ ਔਖੇ ਕਿ ਬੰਦਿਆਂ ਦੇ?
ਬੀਬੀਆਂ ਦੇ ਥੋੜ੍ਹੇ ਜਿਹੇ ਔਖੇ ਆ ਜਾਣੇ।
ਹਾਂਜੀ, ਤੁਸੀਂ ਤੇ ਆਪ ਹੀ ਮੰਨ ਗਏ।
6 ਮਹੀਨੇ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ।
ਫਿਰ ਇਹ ਕੀ ਚਾਹੀਦਾ ਵੀ ਡਿਫਰੈਂਟ ਹੁੰਦਾ, ਕਿਸੇ ਨਾਲ ਮੈਚ ਨਾ ਹੋਵੇ। ਲੇਡੀਜ਼ ਦੀ ਇਹ ਬੜੀ ਪ੍ਰੋਬਲਮ, ਜੇ ਕਿਸੇ ਨੇ ਵੇਖ ਵੀ ਲਿਆ ਫਿਰ ਹੁਣ ਉਹ ਉਹਨੇ ਪਾਇਆ ਸੀ, ਫਿਰ ਦੁਬਾਰਾ ਪਤਾ ਨਹੀਂ ਕਿਉਂ ਹੈਗਾ ਵੈਸੇ, ਪਰ
ਹਾਂ, ਉਹ ਵੀ ਗੱਲ ਹੈਗੀ, ਇਹ ਵੀ ਹੈਗੀ ਆ। ਓਕੇ।
ਉਹ ਹੋਣਾ ਵੀ ਚਾਹੀਦਾ, ਆਦਤਾਂ ਮਾੜੀਆਂ ਪਈਆਂ ਏ।
ਸਾਈਕੋਲੋਜੀ ਬੜੀ ਮਾੜੀ ਆ ਲੇਡੀਜ਼ ਦੀ ਇਸ ਮਾਮਲੇ।
ਵੇਖ ਲਓ, ਆਪੇ ਮੰਨੀ ਜਾਂਦੇ ਸਾਰਾ ਕੁਛ।
ਚਾਹੀਦਾ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਭਾਜੀ ਇਹਨਾਂ ਦੇ ਨਾਲ ਐਕਸਪੀਰੀਅੰਸ?
ਬਹੁਤ ਵਧੀਆ ਐਕਸਪੀਰੀਅੰਸ ਹੈ ਜੀ।
ਕਦੋਂ ਤੋਂ ਆ ਰਹੇ ਹੋ?
I've been coming here for the last 5-6 years now.
ਅੱਛਾ ਜੀ, ਕਾਫੀ ਟਾਈਮ ਹੋ ਗਿਆ।
ਹਾਂਜੀ।
ਦੇ ਦਿੰਦੇ ਟਾਈਮ ਨਾਲ?
Oh yeah, definitely.
Ki speciality ਲੱਗਦੀ ਤੁਹਾਨੂੰ ਇਹਨਾਂ ਦੀ?
I mean, he's up to date, perfect in fashion, and very, he deals with his customers very nicely, and whatever the commitment he fulfills that commitment. So I think this is a man to go with. Last year ਮੈਂ ਆਪਣੇ ਵਾਸਤੇ ਬਣਵਾਈਆਂ ਸੀ ਕੋਟ ਪੈਂਟਸ ਵਗੈਰਾ ਨਾ, ਕੁੜਤੇ ਪਜਾਮੇ ਸਾਰੇ ਬਣਵਾਏ ਸੀਗੇ। ਐਤਕੀ ਹੁਣ ਬੇਟਾ ਜਵਾਨ ਹੋਇਆ, ਇਹਦੇ ਵਾਸਤੇ ਇਹਦੀ ਸ਼ਾਪਿੰਗ ਕਰਦੇ ਪਏ ਹਾਂ। ਸੋ ਇਹਦੇ ਵਾਸਤੇ ਹੁਣ 3 ਪੈਂਟਸ ਨੇ, ਪਲੱਸ ਨਹਿਰੂ ਜੈਕਟ, ਫੁੱਲ ਸੂਟ ਹੈ ਤੇ ਪਲੱਸ ਇੱਕ ਕੁੜਤਾ ਪਜਾਮਾ, ਪਠਾਨੀ ਕੁੜਤਾ ਪਜਾਮਾ ਉਹ ਬਣਵਾ ਰਹੇ ਹਾਂ।
ਅਸੀਂ ਆਏ ਜੀ ਵੈਨਕੂਵਰ ਤੋਂ। ਅੱਜ ਅਸੀਂ 3 ਪੀਸ ਸੂਟ ਬਣਵਾਇਆ ਇੱਥੋਂ, ਪੈਂਟਾਂ ਸਵਾਈਆਂ, ਫਿਟਿੰਗ ਬਸ ਜੋ ਦਿੱਤਾ ਸੀ ਉਹੀ ਬਣਾਤਾ ਇਹਨਾਂ ਨੇ, ਪਰਫੈਕਟ।
ਪਤਾ ਕਿ ਉੱਥੇ ਜਾਂ ਤਾਂ ਜ਼ਿਆਦਾ ਸਲਿਮ ਬੰਦਿਆਂ ਦੇ ਬਣਾ ਦਿੰਦੇ ਆ ਕਿ ਕੇਵਲ ਫਿਟਿੰਗ ਨਹੀਂ ਬਣਦੀ ਇਹਨਾਂ ਦੀ।
ਜੀ, ਇਹ ਪ੍ਰੋਬਲਮ ਆਉਂਦੀ ਆ ਸਾਨੂੰ।
ਇਹ ਹਰ ਜਦੋਂ ਵੀ ਆਉਂਦੇ ਆ ਸ਼ੂਜ਼ ਤਾਂ ਕੋਟ ਪੈਂਟ ਇੱਥੋਂ ਲੈ ਕੇ ਜਾਂਦੇ।
5-6 ਸਾਲ ਹੋ ਗਏ ਭਾਈ, ਹਰ ਫੰਕਸ਼ਨ ਤੇ ਇਹਨਾਂ ਕੋਲ ਜਾਈਦਾ ਆਪਾਂ।
ਠੀਕ ਹੈ ਜੀ।
ਜਿਵੇਂ ਫੋਰਨਰਸ ਆਉਂਦੇ, ਫਰੈਂਡਸ ਆਉਂਦੇ ਆ ਸਾਰੇ ਜੋ ਵੀ।
ਤੁਸੀਂ ਬਾਹਰੋਂ ਆਏ ਹੋ ਕਿ ਇੱਥੋਂ?
ਨਹੀਂ, ਮੈਂ ਇੱਥੇ ਪੁਲਿਸ 'ਚ ਹੀ ਹਾਂ।
ਅੱਛਾ, ਪੁਲਿਸ।
ਹਾਂਜੀ।
ਕੀ ਖਾਸੀਅਤ ਲੱਗਦੀ ਤੁਹਾਨੂੰ ਇਹਨਾਂ ਦੀ?
ਫਿਟਿੰਗ ਭਾਜੀ, ਚੜਾ ਆਪਣਾ ਕੱਪੜਾ ਬਹੁਤ ਵਧੀਆ।
ਜੋ ਤੁਸੀਂ ਚਾਹੁੰਦੇ ਹੋ।
ਹਾਂਜੀ, ਜੋ ਚਾਹੁੰਦੇ ਆ।
ਤੇ ਇੱਕ ਇਹ ਵੀ ਆ ਵੀ ਜਿੱਦਾਂ ਸਾਰਾ ਕੁਝ ਇੱਕੋ ਥਾਂ ਤੋਂ ਮਿਲ ਜਾਂਦਾ।
ਹਾਂਜੀ, ਕੱਪੜਾ ਜੋ ਵੀ, ਸਟਿਚਿੰਗ ਬਹੁਤ ਵਧੀਆ, ਬਹੁਤ ਵਧੀਆ, ਸਪੋਰਟਿਵ ਹੈ ਆਪਣੇ ਲਈ ਤੇ ਸਾਰਿਆਂ ਲਈ। ਜੌਬ ਮੈਂ ਕਹਿੰਦਾ ਰਿਕਮੈਂਡ ਕਰਦਾ ਸਾਰੇ ਆਉਣ।
ਜੀ।
ਕੁਝ ਦਿਨ ਪਹਿਲਾਂ ਮੈਂ ਆਪਣੇ ਦੋਸਤ ਨਾਲ ਪ੍ਰਭ ਨਾਲ ਆਇਆ ਸੀ। ਇਹ ਕੱਪੜੇ ਲੈਣ ਇਹਦੇ ਨਾਲ, ਇਹਨੇ ਕਿਹਾ ਸੀ ਸ਼ਾਪ ਤੇ ਜਾਣਾ। ਇਹਦੇ ਲੈਂਦੇ ਲੈਂਦੇ 4-5 ਅਸੀਂ ਵੀ ਲੈ ਲਏ, ਬਹੁਤ ਵਧੀਆ ਲੱਗਾ।
ਸੋ ਤੁਸੀਂ ਫਸਟ ਟਾਈਮ ਆਏ ਹੋ?
ਅਸੀਂ ਫਸਟ ਟਾਈਮ ਆਏ।
ਠੀਕ ਹੈ ਜੀ, ਕਿਵੇਂ ਰਿਹਾ ਐਕਸਪੀਰੀਅੰਸ?
ਬਹੁਤ ਵਧੀਆ ਰਿਹਾ, ਬੜਾ ਵਧੀਆ। ਜਿੱਦਣ ਕਿਹਾ ਸਾਨੂੰ ਉਦੋਂ ਕੱਪੜੇ ਮਿਲ ਗਏ, ਤਾਂ ਸਾਨੂੰ ਲੋੜ ਸੀ ਪਹਿਲੋਂ, ਜਿੱਦਣ ਕਿਹਾ ਉਸ ਦਿਨ।
ਜੀ, ਸੋ ਜੋ ਕਮਿਟਮੈਂਟ ਸੀ ਉਹ ਪੂਰੀ ਤੇ ਬਾਕੀ ਵੈਰਾਈਟੀ ਸਾਰੀ ਆਈ ਪਸੰਦ?
ਉਹ ਪੂਰੀ ਹੋਈ। ਵੈਰਾਈਟੀ ਸਭ ਬਹੁਤ ਵਧੀਆ ਜੀ। ਉਹ ਤੁਹਾਨੂੰ ਦੱਸਿਆ ਵੀ ਅਸੀਂ ਤੇ ਵੇਖਣ ਆਏ ਹਾਂ ਤੇ ਲੈ ਚੱਲੇ। ਤਿੰਨ ਚਾਰ ਚਾਰ ਪੈਂਟਾਂ ਲੈ ਲਈਆਂ, ਬਹੁਤ ਵਧੀਆ ਵੈਰਾਈਟੀ।
ਰਿਕਮੈਂਡ ਕਰ ਦਿਓ ਗਾ?
ਹਾਂਜੀ।
ਸਾਡੀ ਬੜੇ ਪੁਰਾਣੀ ਰਿਲੇਸ਼ਨ ਹੈ ਜੀ ਇਹਨਾਂ ਨਾਲ, ਸਾਡੇ ਫੈਮਿਲੀ ਫਰੈਂਡ ਹੀ ਨੇ ਤੇ ਸਾਡੀ ਫੈਮਿਲੀ 'ਚ ਵਿਆਹ ਸੀ ਮੇਰੀ ਵੱਡੀ ਸਿਸਟਰ ਦਾ ਤੇ ਅਸੀਂ ਬਾਹਰੋਂ ਆਏ ਹਾਂ ਵੈਨਕੂਵਰ ਤੋਂ ਤੇ ਅਸੀਂ ਬੜੇ ਇਹਨਾਂ ਦੇ ਪੁਰਾਣੇ ਕਸਟਮਰ ਆ ਤੋਂ ਇਹਨਾਂ ਤੋਂ ਹੁਣ ਫੇਰ ਸੂਟ ਵਗੈਰਾ ਸਾਰੇ ਆਪਣੇ ਬਣਵਾਉਂਦੇ ਪਏ ਆ ਤੇ ਬੜਾ ਗੁੱਡ ਐਕਸਪੀਰੀਅੰਸ ਇਹਨਾਂ ਦਾ, ਵਧੀਆ ਕੁਆਲਿਟੀ ਇਹਨਾਂ ਦੀ, ਸਾਰਾ ਕੁਝ। ਖਾਸੀਅਤ ਸਾਨੂੰ ਤੇ ਇਹੋ ਮਹਿਸੂਸ ਹੋਈ ਹੈ ਜੀ ਵੀ ਟੂ the time ਨੇ ਤੇ ਬਾਕੀ ਜੋ ਫੈਸ਼ਨ ਦੇ ਵਿੱਚ ਚੱਲਦਾ ਪਿਆ ਉਹਦੇ ਨਾਲ ਚੱਲਦੇ ਨੇ ਵੀ ਤੇ ਕਸਟਮਰ ਨੂੰ ਸੈਟੀਸਫਾਈ ਕਰਦੇ ਨੇ ਪੂਰਾ। ਡੀਲਿੰਗ ਵਧੀਆ ਇਹਨਾਂ ਦੀ ਓਵਰਆਲ।
ਇਸ ਟਾਈਮ ਆਪਾਂ VERVE ਸ਼ੋਰੂਮ ਤੇ ਆ ਤੇ ਦੋ ਭਰਾ ਇਸ ਸੰਸਥਾ ਨੂੰ ਰਨ ਕਰ ਰਹੇ ਨੇ। ਇੱਕ ਫਲੋਰ ਦੇ ਉੱਤੇ ਰੋਬੀ ਹੁੰਦਾ ਤੇ ਰੋਬੀ ਕੋਲੋਂ ਆਪਾਂ ਜਾਣਦੇ ਆ ਹੁਣ ਸ਼ੇਰਵਾਨੀ ਦੇ ਬਾਰੇ। ਰੋਬੀ, ਕੀ ਹਾਲ ਚਾਲ ਨੇ?
ਹਾਂਜੀ ਜੀ, ਵਧੀਆ ਜੀ ਭਾਈ, ਤੁਸੀਂ ਸੁਣਾਓ, ਠੀਕ ਹੋ?
ਵਧੀਆ ਆ। ਬੜੀ ਸੋਹਣੀ ਕਢਾਈ ਹੋਈ ਆ, ਕੀ ਕਹਿੰਦੇ ਕੀ ਇਹਨੂੰ?
ਇਹਨੂੰ ਜੀ ਪੰਜਾਬੀ ਜਿਹੜਾ ਦਾ ਨਾਮ ਆ, ਉਹਨੂੰ ਕਹਿੰਦੇ ਆ ਦਬਕਾ ਵਰਕ, ਜਿਹਨੂੰ ਉਰਦੂ ਚ ਜ਼ਰਦੋਜ਼ੀ ਕਹਿ ਦਿੰਦੇ ਆ ਨਾ।
ਅੱਛਾ, ਓਕੇ।
ਇਹਨੂੰ ਆਪਾਂ ਪੰਜਾਬੀ ਲੈਂਗੁਏਜ ਆਪਾਂ ਦਬਕਾ ਵਰਕ ਕਹਿ ਦਿੰਦੇ ਆ, ਹੱਥ ਦੀ ਕਢਾਈ।
ਕੀ ਕੀ ਖਾਸੀਅਤ ਹੈ?
ਖਾਸੀਅਤ ਇਹੋ ਹੈ ਜੀ, ਜਿਹੜੀ ਪਲੇਨ ਜਿਹੜੀਆਂ ਸ਼ੇਰਵਾਨੀਜ਼ ਇਹਨਾਂ ਦੀਆਂ ਆਉਂਦੀਆਂ ਵਾ, ਇਹ ਕਸਟਮਰਸ ਦੇ ਅਕੋਰਡਿੰਗ ਕੋਈ ਵੀ ਉਹਨਾਂ ਨੂੰ ਕੋਈ ਡਿਜ਼ਾਈਨ ਹੋਵੇ ਕੋਈ ਵੀ, ਤੇ ਅਸੀਂ ਉਹਨਾਂ ਦੇ ਅਕੋਰਡਿੰਗ ਫਿਰ ਐਮਬ੍ਰੋਇਡਰੀ ਸਾਰੀ ਡਿਜ਼ਾਈਨ ਕਰਵਾ ਦਿੱਤੀ ਹੈ।
ਹਾਂਜੀ,
ਇਹਨੂੰ ਟਾਈਮ ਕਾਫੀ ਲੱਗਦਾ ਵਾ, ਪਰ ਜੋ ਫਿਰ ਇਹਦੀ ਡਿਟੇਲਿੰਗ ਦੇਖੋ ਤੁਸੀਂ ਲਾਗੋਂ ਆ ਕੇ ਨਾ, ਮਤਲਬ ਸ਼ੇਰਵਾਨੀ ਦੀ ਜਿਹੜੀ ਗ੍ਰੇਸ ਆ ਉਹ 2-3 ਗੁਣਾ ਵੱਧ ਜਾਂਦੀ।
ਓਕੇ ਜੀ, ਵੱਧ ਜਾਂਦੀ ਹੈ।
ਹਾਂਜੀ, ਇਹਨੂੰ ਮਤਲਬ ਜਿਹੜੀਆਂ ਬੈਸਟ ਸ਼ੇਰਵਾਨੀਆਂ ਹੁੰਦੀਆਂ ਵਾ, ਉਹ 'ਚ ਆਲਮੋਸਟ ਸਾਰਿਆਂ 'ਚ ਦਬਕਾ ਵਰਕ ਜ਼ਰੂਰ ਹੋਇਆ ਹੁੰਦਾ। ਤੇ ਇਹ ਆਲਮੋਸਟ ਲਗਾ ਲਓ ਜਿਹੜਾ ਇਹਨਾਂ ਸਟੋਲ ਹੁੰਦਾ ਵਾ, ਉਹ ਜਿਹੜੀ ਬ੍ਰਾਈਡ ਹੁੰਦੀ ਹੈ ਉਹਦੇ ਲਹਿੰਗੇ ਦੇ ਕਲਰ ਦਾ ਨਾਲ ਸਟੋਲ ਫੜਿਆ ਹੁੰਦਾ ਗਰੂਮ ਨੇ। ਤੇ ਜਿਸ ਤਰ੍ਹਾਂ ਇਹਦੇ ਹੁਣ ਗਲੇ ਤੇ ਕਢਾਈ ਹੋਈ ਹੈ, ਜਿੱਥੇ ਨਹੀਂ ਹੋਈ ਤੇ ਨਾਲ ਮਾਲਾ ਪਾਉਣੀ ਪੈਂਦੀ ਹੈ।
ਹਾਂ, ਸਹੀ ਸਹੀ ਸਹੀ।
ਹਾਂਜੀ
ਸੋ ਇਹਦੇ ਨਾਲ ਹੁਣ ਉਹਦੀ ਲੋੜ ਨਹੀਂ।
ਹਾਂਜੀ, ਸ਼ੇਰਵਾਨੀ ਮਤਲਬ ਵੈਡਿੰਗ ਡੇ ਵਾਲੇ ਦੀ ਸਭ ਤੋਂ ਮੇਨ ਡਰੈਸ ਸ਼ੇਰਵਾਨੀ ਹੁੰਦੀ ਹੈ। ਹਾਂਜੀ
ਅੱਛਾ, ਸਾਡੀ ਅਮਿਤ ਨਾਲ ਗੱਲ ਚੱਲ ਰਹੀ ਹੈ, ਕਹਿੰਦੇ ਵੀ ਆਪਾਂ ਇੱਕ ਦਿਨ ਚ ਹੀ ਬਣਾ ਦਿੰਨੇ ਆ, ਸਹੀ ਗੱਲ ਹੈ?
ਹਾਂਜੀ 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 ਹਾਂਜੀ।
ਅੱਛਾ, ਇਹ ਕਿੱਦਾਂ ਪੋਸੀਬਲ ਆ?
ਇਹ ਮਤਲਬ ਵੇਖੋ, ਇਹ ਪੋਸੀਬਲ ਮਤਲਬ ਇੱਕਦਮ ਨਹੀਂ ਹੋਇਆ ਜੀ, ਮਤਲਬ ਈਅਰ ਬਾਈ ਈਅਰ ਮਤਲਬ ਚੀਜ਼ਾਂ ਮਤਲਬ ਆਪਾਂ ਸਿੱਖ ਸਿੱਖ ਕੇ ਫਿਰ ਉਹਨਾਂ ਆਪਾਂ ਐਕਸਟਰਾ ਮਤਲਬ ਉੱਪਰ ਜਿਹੜੇ ਬਣਾਉਣ ਵਾਲੇ ਆ, ਜਿਨ੍ਹਾਂ ਨੂੰ ਆਪਾਂ ਟੇਲਰਸ ਕਹਿ ਦਿੰਦੇ ਆ, ਉਹ ਐਕਸਟਰਾ ਰੱਖੇ ਹੋਏ ਆ।
ਜੀ ਜੀ
ਇਨ ਕੇਸ ਕੋਈ ਆਲਮੋਸਟ ਜਿਹੜੇ ਬਾਹਰੋਂ ਆਉਂਦੇ ਆ, ਉਹ ਸ਼ਾਰਟ ਪੀਰੀਅਡ ਵਾਸਤੇ ਆਉਂਦੇ ਆ, ਹੈ ਨਾ, ਤੇ ਉਹਨਾਂ ਨੂੰ ਚਾਹੀਦਾ ਵੀ ਸਮਝੋ ਜੇ 28th ਨੂੰ ਆਏ ਤਾਂ 22nd ਨੂੰ ਚਾਹੀਦਾ, 22nd ਨੂੰ ਆਏ ਤੇ ਅਗਲੇ ਦਿਨ ਹੀ ਚਾਹੀਦਾ।
ਜੀ।
ਉਹਨਾਂ ਨੂੰ ਇਹ ਫੈਸਿਲਿਟੀ ਦੇਣ ਵਾਸਤੇ ਇੱਕ ਐਕਸਟਰਾ ਟੇਲਰ ਰੱਖ ਕੇ ਇੱਕੋ ਦਿਨ 'ਚ ਮਤਲਬ ਦੇ ਦਿੱਤਾ ਵਾ ਜੀ, ਜੋ ਵੀ ਡਰੈਸਸ ਉਹਨਾਂ ਨੂੰ ਚਾਹੀਦੀਆਂ ਹੋਣ।
ਅੱਛਾ, ਬਾਹਰ ਵਾਲੇ ਕਿਸੇ ਨੇ ਜੇ ਕਰਾਉਣਾ ਹੋਵੇ ਜਾਂ ਐਡਵਾਂਸ ਦੇ ਵਿੱਚ, ਇਹ ਈਜ਼ੀ ਪ੍ਰੋਸੈਸ ਕੀ ਹੈ ਵੀ ਉਹ ਜ਼ਿਆਦਾ ਖੱਜਲ ਖਰਾਬੀ ਨਾ ਹੋਵੇ ਉਹਦੀ?
ਹਾਂਜੀ ਹਾਂਜੀ, ਈਜ਼ੀ ਪ੍ਰੋਸੈਸ ਤੇ ਉਹ ਹੈ ਕਿ ਜਿਸ ਤਰ੍ਹਾਂ ਆਉਣ ਤੋਂ ਪਹਿਲਾਂ ਨਾ ਵੀਡੀਓ ਕਾਲ ਤੇ ਅਸੀਂ ਸਾਈਜ਼ ਕਰ ਲੈਂਦੇ ਹਾਂ।
ਓਕੇ।
ਉਹਦੇ ਵਾਸਤੇ ਨਾ ਤਿੰਨ ਜਣੇ ਦੀ ਰਿਕੁਆਇਰਮੈਂਟ ਹੁੰਦੀ ਹੈ, ਇੱਕ ਜਿਹਦੇ ਕੱਪੜੇ ਬੰਨੇ ਸਮਝੋ ਜਿਹਦਾ ਸਾਈਜ਼ ਹੋਣਾ, ਇੱਕ ਜਿਹਨੇ ਸਾਈਜ਼ ਕਰਨਾ, ਤੇ ਤੀਸਰਾ ਜਿਹਨੇ ਸੈਲਫ ਫੜਨਾ।
ਸੋ ਵਹੁਟੀ ਤੇ ਘਰ ਵਾਲਾ ਤੇ ਨਾਲ ਮੁੰਡਾ ਜਾਂ ਕੁੜੀ।
ਹਾਂ, ਜਾਂ ਸਰ ਬੱਲਾ ਲਓ।
ਹਾਂ,
ਉਹ ਤਿੰਨ ਜਣੇ ਹੋਣ ਤੇ ਪਰਫੈਕਟ ਸਾਈਜ਼ ਹੋ ਜਾਂਦਾ ਵਾ। ਜਿਸ ਤਰ੍ਹਾਂ ਫਿਰ ਮੈਂ ਵੀਡੀਓ ਕਾਲ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਝੋ ਮੈਂ ਸਾਈਜ਼ ਕਰੀ ਜਾਣਾ, ਉਸ ਤਰ੍ਹਾਂ ਹੀ ਅੱਗੋਂ ਉਹਨਾਂ ਨੇ ਵੀ ਕਰੀ ਜਾਣਾ ਵਾ। ਤੇ ਲਗਾ ਲਓ ਸਾਨੂੰ ਇਸ ਮਤਲਬ ਪ੍ਰੋਸੈਸ 'ਚ 7-8 ਸਾਲ ਹੋ ਗਏ ਆ ਬਾਹਰ ਕੱਪੜੇ ਭੇਜਦੇ। ਤੇ ਲੱਕੀਲੀ ਕੋਈ ਕੰਪਲੇਂਟ ਨਹੀਂ ਆਉਂਦੀ ਜਿਹਦਾ ਸਾਈਜ਼ ਅਸੀਂ ਕਰ ਲਿਆ ਹੋਵੇ। ਜਿਸ ਤਰ੍ਹਾਂ ਸਾਡਾ ਕੋਈ ਕੰਟੈਕਟ ਨੰਬਰ ਜਾਂ ਮੇਰਾ ਇੰਸਟਾ ਤੇ ਪੇਜ ਆ verve_amritsar ਉਸ ਤੇ ਸਾਨੂੰ ਕਾਲ ਕਰੇ ਜਾਂ WhatsApp ਤੇ ਮੇਰੇ ਹਾਂਜੀ, ਇੰਡੀਅਨ ਟਾਈਮਿੰਗਸ ਦੇ ਹਿਸਾਬ ਨਾਲ ਸਵੇਰੇ 11 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਅਵੇਲੇਬਲ ਹੁੰਦੇ ਆ।
ਇੰਸਟਾ ਤੇ ਕੰਟੈਕਟ ਕਰ। ਉਹਨਾਂ ਨੂੰ
ਉਹ ਸਾਨੂੰ ਬਾਹਰੋਂ ਫੋਨ ਕਰ ਸਕਦੇ ਆ ਜਿਹੜੇ ਮਰਜ਼ੀ ਟਾਈਮ ਤੇ, ਤੇ ਉਹ ਵੀਡੀਓ ਕਾਲ ਤੇ ਮਤਲਬ ਜਦੋਂ ਮਰਜ਼ੀ ਸਾਈਜ਼ ਉਹ ਕਰਾ ਕੇ।